ਇੱਥੇ ਅੱਜ ਕਿੰਨਾ ਕੁਝ ਲੱਭਾ ਵੇਖੋ। ਮੇਰੇ ਨਾਲ ਜਿਹੜਾ ਬੈਠਾ ਨਾ ਤੁਹਾਡੇ 'ਚ, ਪਤਾ ਨਹੀਂ ਉਸ ਰੂਹ ਨੇ ਕਿੰਨੀ ਬੰਦਗੀ ਕੀਤੀ ਹੋਣੀ। ਕਿਸੇ ਨੇ ਸਹਿਜ ਪਾਠ ਕੀਤਾ, ਕਿਸੇ ਨੇ ਦੋ ਲੱਖ ਮੂਲ ਮੰਤਰ, ਕਿਸੇ ਨੇ ਪੰਜਾਹ ਜਪਜੀ ਸਾਹਿਬ। ਤੇ ਜਦੋਂ ਆਪਾਂ ਇਹਦਾ ਸਮਾਗਮ 'ਚ ਉਹਦੇ ਨਾਲ ਜੁੜ ਕੇ ਬਹਿੰਦੇ ਆ ਤੇ ਮਹਾਰਾਜ ਦੀ ਬਾਣੀ ਪਤਾ ਕੀ ਕਹਿੰਦੀ ਆ? ਮਹਾਰਾਜ ਸੱਚੇ ਪਾਤਸ਼ਾਹ ਕੀ ਕਹਿੰਦੇ ਆ? ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੈ, ਜੇ ਕੋ ਆਪਣਾ ਦੁੱਖ ਮਿਟਾਵੇ ਹਰ ਹਰ ਨਾਮ। ਬਾਣੀ ਕਹਿੰਦੀ ਜਿਨੀ ਨਾਮ ਧਿਆਇਆ ਗਏ। ਹੁਣ ਇੱਥੇ ਇੰਨੀ ਸੰਗਤ ਵਿੱਚ ਪਤਾ ਨਹੀਂ ਕਿਹੜੀ ਰੂਹ ਕਿੰਨੀ ਕਮਾਈ ਵਾਲੀ ਹੋਣੀ ਹੈ, ਤੇ ਜਦੋਂ ਆਪਣੇ ਲਾਗੇ ਬਹਿ ਗਈ ਤੇ ਜਿੱਦਾਂ ਲੱਕੜ ਨਾਲ ਲੋਹਾ ਤਰਦਾ, ਆਪਾਂ ਵੀ ਤਰ ਜਾਣਾ। ਮੈਨੂੰ ਕਿਸੇ ਨੇ ਸਵਾਲ ਕੀਤਾ ਇਹ ਕਹਿੰਦੇ ਸਮਾਗਮ ਕਰਾਉਂਦੀ ਸੰਗਤ ਤੇ ਵਿੱਚੋਂ ਕੀ ਮਿਲਦਾ, ਇਹਦੀ ਤੇ ਲੋੜ ਨਹੀਂ ਹੁਣ ਕਥਾ ਤੇ ਮੋਬਾਈਲ ਟੀਵੀ ਤੇ ਆਉਂਦੀ, ਇੰਨਾ ਖਰਚਾ। ਮੈਂ ਕਿਹਾ ਭਲਿਓ ਇਹੋ ਤੇ ਤੁਹਾਨੂੰ ਪਤਾ ਟੀਵੀ ਦੀਆਂ ਕਥਾ ਮੋਬਾਈਲ ਦੀਆਂ ਨੇ ਜੀਵਨ ਨਹੀਂ ਦੇਣਾ।